ਜਿਹੜਾ ਨਬੀ ਨੂੰ ਨਬੀ ਸਮਝਦਾ ਆ, ਉਹਦੇ ਜੀਵਨ ਦੇ ਵਿੱਚ ਕੀਤੀ ਹੋਈ ਨਬੂਵਤ ਦਾ ਫਲ ਵੀ ਜ਼ਰੂਰ ਆਊਗਾ। ਦੇਖੋ, ਕਈ ਵਾਰੀ ਕੀ ਹੁੰਦਾ, ਤੁਹਾਡੇ ਲਈ ਕੋਈ ਪ੍ਰੋਫੈਟਿਕ ਵਰਡ ਬੋਲਿਆ ਗਿਆ, ਜੇਕਰ ਤੁਸੀਂ ਇਹ ਮੰਨ ਕੇ ਕਿ ਹਾਂ, ਇਹ ਇਹਦੇ ਉੱਤੇ ਪ੍ਰੋਫੈਟਿਕ ਅਨੋਇੰਟਿੰਗ ਆ, ਵਾਕਿਆ ਹੀ ਇਹ ਸ਼ਬਦ ਜਿਹੜਾ ਵਰਡ ਆਫ ਪ੍ਰੋਫੈਸੀ ਆ, ਜਿਹੜਾ ਭਵਿੱਖਬਾਣੀ ਦਾ ਸ਼ਬਦ ਆ, ਬੋਲਿਆ ਗਿਆ ਮੇਰੇ ਲਈ ਜਾਂ ਸਾਡੇ ਲਈ, ਸਾਡੇ ਦੇਸ਼ ਲਈ, ਸਾਡੀ ਚਰਚ ਲਈ ਜਾਂ ਪਰਸਨਲੀ ਤੁਹਾਡੇ ਲਈ, ਇਹ ਪਰਮੇਸ਼ਵਰ ਦੇ ਵੱਲੋਂ ਆ, ਕਿਉਂਕਿ ਇਹ ਪਰਮੇਸ਼ਵਰ ਦਾ ਨਬੀ ਆ। ਵਚਨ ਦੇ ਵਿੱਚ ਲਿਖਿਆ, ਜਿਹੜਾ ਨਬੀ ਉਹ ਪਰਮੇਸ਼ਵਰ ਦਾ ਮੂੰਹ ਆ। ਤਾਂ ਜਦੋਂ ਤੁਸੀਂ ਉਹਨੂੰ ਰਿਸੀਵ ਕਰੋਗੇ ਕਿ ਵਾਕਿਆ ਹੀ ਇਹ ਪਰਮੇਸ਼ਵਰ ਦੇ ਜਨ ਚੋਂ ਜਨ ਦੇ ਮੂੰਹ ਚੋਂ ਨਿਕਲਿਆ ਹੋਇਆ ਸ਼ਬਦ ਆ, ਉਹ ਬਰਕਤ ਤੁਹਾਡੇ ਜੀਵਨ ਚ ਆਊਗੀ। ਉਹ ਸੁਧਾਰ ਦਾ ਅੱਖਰ ਜਿਹੜਾ ਉਹਨੇ ਤੁਹਾਨੂੰ ਕਿਹਾ, ਹੋ ਸਕਦਾ ਉਹਨੇ ਤੁਹਾਨੂੰ ਕੋਈ ਵਾਰਨਿੰਗ ਦਿੱਤੀ ਹੋਏ ਕਿ ਤੁਸੀਂ ਆਹ ਗਲਤੀ ਨਾ ਕਰਿਓ ਜਾਂ ਆਹ ਕੰਮ ਕਰਨਾ ਬੰਦ ਕਰ ਦਿਓ, ਤੁਹਾਡਾ ਬਚਾਅ ਹੋ ਜਾਊਗਾ। ਅਗਰ ਤੁਸੀਂ ਉਹਨੂੰ ਵਾਕਿਆ ਹੀ ਨਬੀ ਸਮਝ ਕੇ ਉਸ ਗਲਤ ਕੰਮ ਨੂੰ ਤੁਸੀਂ ਬੰਦ ਕਰ ਦਿਓਗੇ, ਸੱਚੀ ਪਰਮੇਸ਼ਵਰ ਦੀ ਹਜ਼ੂਰੀ ਚੋਂ ਤੁਹਾਡੇ ਲਈ ਸਜ਼ਾ ਜਿਹੜੀ ਆ ਉਹ ਖਤਮ ਹੋ ਜਾਊਗੀ ਔਰ ਮਾਫ ਕੀਤੇ ਜਾਓਗੇ। ਤਾਂ ਵਚਨ 'ਚ ਕੀ ਲਿਖਿਆ? ਜਿਹੜਾ ਨਬੀ ਦੇ ਨਾਂ ਉੱਤੇ ਨਬੀ ਨੂੰ ਕਬੂਲ ਕਰੇ, ਉਹ ਨਬੀ ਦਾ ਫਲ ਪਾਊਗਾ। ਜੋ ਨਬੂਵਤ ਉਹਦੇ ਜੀਵਨ ਦੇ ਵਿੱਚ ਕੀਤੀ ਜਾਊਗੀ, ਜੋ ਸੁਨੇਹਾ ਉਹਦੇ ਜੀਵਨ ਚ ਆਏਗਾ, ਉਹ ਜ਼ਰੂਰ ਪੂਰਾ ਹੋਏਗਾ। ਪਰ ਬਹੁਤ ਸਾਰੇ ਲੋਕ ਆ, ਉਹ ਉਸ ਚੀਜ਼ ਨੂੰ ਰਿਸੀਵ ਨਹੀਂ ਕਰਦੇ ਔਰ ਬਹੁਤ ਸਾਰੇ ਲੋਕਾਂ ਨੂੰ ਰਿਸੀਵ ਕਰਨਾ ਆਉਂਦਾ ਨਹੀਂ। ਦੇਖੋ, ਕਈ ਵਾਰੀ ਕੀ ਹੁੰਦਾ, ਤੁਸੀਂ ਆਫਿਸ ਦੇ ਵਿੱਚ ਸਾਨੂੰ ਮਿਲਣ ਵਾਸਤੇ ਆਉਂਦੇ ਆ, ਸਿਰਫ ਸਾਨੂੰ ਨਹੀਂ, ਹੋ ਸਕਦਾ ਤੁਸੀਂ ਡਿਫਰੈਂਟ ਚਰਚਿਸ ਦੇ ਵਿੱਚ ਸੁਣ ਰਹੇ ਆ, ਡਿਫਰੈਂਟ ਚਰਚਿਸ ਤੋਂ ਜਾਂ ਜਿੱਦਾਂ ਵੀ। ਕਈ ਵਾਰੀ ਕੀ ਹੁੰਦਾ, ਤੁਸੀਂ ਕਿਸੇ ਪਰਮੇਸ਼ਵਰ ਦੇ ਜਨ ਨੂੰ ਮਿਲਦੇ ਆ, ਤੁਸੀਂ ਆਪਣੀ ਸਮੱਸਿਆ ਦੱਸ ਰਹੇ ਹੁੰਨੇ ਆ ਔਰ ਅਚਨਚੇਤ ਉਹ ਤੁਹਾਡੀ ਗੱਲ ਸੁਣਦਿਆਂ ਸੁਣਦਿਆਂ ਉਹ ਪਰਮੇਸ਼ਵਰ ਦਾ ਦਾਸ, ਪਰਮੇਸ਼ਵਰ ਦੀ ਦਾਸੀ ਤੁਹਾਨੂੰ ਕਹਿੰਦੇ, ਤੂੰ ਸਭ ਗੱਲਾਂ ਛੱਡ ਜਾ, ਪਰਮੇਸ਼ਵਰ ਦੀ ਕਿਰਪਾ ਤੇਰੇ ਉੱਤੇ ਬਹੁਤ ਆ, ਤੇਰਾ ਕੰਮ ਬਣ ਜਾਣਾ, ਫਿਕਰ ਨਾ ਕਰ। ਜਾਂ ਪਰਮੇਸ਼ਵਰ ਨੇ ਤੈਨੂੰ ਔਲਾਦ ਦੇ ਦੇਣੀ ਆ, ਤੂੰ ਟੈਨਸ਼ਨ ਨਾ ਲੈ, ਸਭ ਗੱਲਾਂ ਛੱਡ, ਤੇਰਾ ਘਰ ਬਣ ਜਾਣਾ, ਜਾਂ ਤੇਰੇ ਲਈ ਪਰਮੇਸ਼ਵਰ ਨੇ ਸੁੱਖ ਦੇ ਦਿਨ ਠਹਿਰਾਏ ਆ, ਤੇਰੇ ਜੀਵਨ ਦੇ ਵਿੱਚੋਂ ਇਹ ਨਸ਼ੇ ਦੀ ਗੰਦੀ ਆਤਮਾ ਨੇ ਨਿਕਲ ਜਾਣਾ ਆ, ਇਹ ਨਿਕਲ ਗਈ ਆ। ਉਹ ਮਤਲਬ ਤੁਹਾਡੇ ਲਈ ਬਰਕਤ ਦੇ ਵਰਡ ਜਿਹੜੇ ਆ ਉਹ ਬੋਲੇ ਜਾਂਦੇ ਆ। ਪਰ ਕੁਝ ਲੋਕੀ ਤਾਂ ਉਦੋਂ ਹੀ ਰੁਕ ਕੇ ਆਮੀਨ ਕਹਿੰਦੇ ਤੇ ਕਹਿੰਦੇ, ਹਾਂ, ਮੈਂ ਰਿਸੀਵ ਕਰਦਾ, ਪ੍ਰਭੂ ਇਦਾਂ ਹੀ ਮੇਰੇ ਜੀਵਨ ਦੇ ਵਿੱਚ ਹੋਵੇ। ਪਰ ਕੁਝ ਲੋਕੀ ਕੀ ਕਰਦੇ ਆ, ਉਹ ਪਾਸਟਰ ਦੀ ਗੱਲ ਵੱਲ ਧਿਆਨ ਨਹੀਂ ਦੇਣਗੇ, ਉਹਨਾਂ ਨੇ ਆਪਣੀ ਤੁਰੀ ਵਜਾਈ ਜਾਣੀ ਆ। ਉਹਨਾਂ ਨੇ ਕਹਿਣਾ, ਹਾਂਜੀ ਪਾਸਟਰ ਜੀ, ਪਰ ਇਦਾਂ, ਹਾਂਜੀ, ਨਹੀਂ ਨਹੀਂ ਪਾਸਟਰ ਜੀ, ਇਦਾਂ। ਪਾਸਟਰ ਜੀ ਕੀ ਕਹਿ ਰਹੇ ਆ? ਪ੍ਰਭੂ ਨੇ ਤੇਰਾ ਘਰ ਬਣਾ ਦੇਣਾ, ਫਿਕਰ ਨਾ ਕਰ। ਉਹ ਨਹੀਂ ਪਾਸਟਰ ਜੀ, ਸਾਡੇ ਕੋਲ ਪੈਸੇ ਹੀ ਹੈ ਨਹੀਂ, ਸਾਨੂੰ ਕੋਈ ਪੈਸੇ ਨਹੀਂ ਮੋੜਦਾ। ਪਾਸਟਰ ਜੀ ਕਹਿ ਰਹੇ, ਤੇਰੇ ਬੱਚਿਆਂ ਨੇ ਤੇਰੇ ਆਖੇ ਲੱਗਣ ਲੱਗ ਜਾਣਾ। ਉਹ ਨਹੀਂ ਪਾਸਟਰ ਜੀ, ਉਹ ਭੋਰਾ ਨਹੀਂ ਆਖੇ ਲੱਗਦੇ, ਉਹ ਤਾਂ ਇੱਕ ਵੀ ਗੱਲ ਨਹੀਂ ਮੰਨਦੇ। ਮਤਲਬ।
ਉਹਨਾਂ ਨੇ ਹਾਂ ਹੂੰ ਹਾਂਜੀ ਮੈਂ ਰਿਸੀਵ ਕਰਦਾ, ਪ੍ਰਭੂ ਤੁਹਾਡੇ ਅੱਖਰਾਂ ਦੇ ਉੱਤੇ ਬਰਕਤ ਪਾਵੇ, ਉਹਨਾਂ ਦੇ ਮੂੰਹ ਚੋਂ ਨਿਕਲਦਾ ਹੀ ਨਹੀਂ। ਇਸੇ ਲਈ ਉਹਨਾਂ ਸ਼ਬਦਾਂ ਦਾ ਫਲ ਉਹਨਾਂ ਦੇ ਜੀਵਨ 'ਚ ਕਦੀ ਆਉਂਦਾ ਹੀ ਨਹੀਂ, ਕਿਉਂਕਿ ਉਹਨਾਂ ਨੇ ਉਸ ਸ਼ਬਦ ਨੂੰ ਆਪਣੇ ਗਰਭ ਤੱਕ ਖੜਿਆ ਨਹੀਂ, ਤੇ ਜਿਹੜੀ ਚੀਜ਼ ਗਰਭ ਤੱਕ ਗਈ ਨਹੀਂ, ਉਹ ਡਿਲੀਵਰ ਕਿੱਦਾਂ ਹੋਊਗੀ? ਜੇਕਰ ਤੁਸੀਂ ਉਸ ਸ਼ਬਦ ਨੂੰ ਆਪਣੇ ਆਤਮਾ ਦੇ ਗਰਭ ਦੇ ਅੰਦਰ ਰੱਖ ਲਵੋ, ਉਹ ਉੱਥੇ ਜਦੋਂ ਆਪਣੇ ਆਕਾਰ ਦੇ ਵਿੱਚ ਆ ਗਿਆ ਤੇ ਉਹਨੇ ਜਨਮ ਲੈਣਾ ਹੀ ਲੈਣਾ, ਤੇ ਜਿਹੜੀ ਚੀਜ਼ ਜਨਮ ਲੈ ਲੈਂਦੀ ਫਿਰ ਉਹ ਨਜ਼ਰ ਆਉਂਦੀ ਆ। ਤਾਂ ਜਦੋਂ ਪ੍ਰਾਰਥਨਾ ਕੀਤੀ ਜਾਵੇ, ਤੁਸੀਂ ਬੜੇ ਹੁਸ਼ਿਆਰ ਹੋਣੇ ਚਾਹੀਦੇ ਉਸ ਵੇਲੇ। ਇੱਕ ਵੀ ਅੱਖਰ ਇੱਧਰ ਉੱਧਰ ਨਹੀਂ ਡਿੱਗਣਾ ਚਾਹੀਦਾ। ਹਰ ਅੱਖਰ ਜਿੱਦਾਂ ਚਿੜੀ ਛਿੱਕਾ ਖੇਡੀਦਾ ਤੇ ਜਿੱਧਰ ਨੂੰ ਚਿੜੀ ਆਵੇ, ਜਿਹੜਾ ਪਲੇਅਰ ਉੱਧਰ ਨੂੰ ਜਾਂਦਾ ਨਾ ਉਹਨੂੰ ਹਿੱਟ ਕਰਨ ਦੇ ਲਈ, ਤਾਂ ਇਦਾਂ ਆਪਣੀ ਝੋਲੀ ਆਤਮਾ ਦੀ ਲੈ ਕੇ ਕਿ ਸ਼ਬਦ ਆ ਰਿਹਾ ਡਿੱਗ ਨਾ ਜਾਵੇ, ਮੈਂ ਇਸ ਸ਼ਬਦ ਨੂੰ ਕੈਚ ਕਰਨਾ ਆ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਉਸ ਸ਼ਬਦ ਨੂੰ ਲੈਣਾ। ਜਦ ਕਦੇ ਕਿਸੇ ਪਰਮੇਸ਼ਵਰ ਦੇ ਦਾਸ ਦੇ ਕੋਲ ਜਾਓ, ਪ੍ਰਭੂ ਦੀ ਦਾਸੀ ਦੇ ਕੋਲ ਜਾਓ, ਕਿਸੇ ਨਬੀ ਦੇ ਕੋਲ ਜਾਓ, ਜਦ ਉਹ ਤੁਹਾਨੂੰ ਰੋਕੇ ਤਾਂ ਰੁਕ ਜਾਓ। ਜਦ ਉਹ ਤੁਹਾਡੇ ਉੱਤੇ ਬਰਕਤ ਬੋਲੇ ਤਾਂ ਉਸ ਬਰਕਤ ਨੂੰ ਲੈ ਲਵੋ ਔਰ ਜ਼ਰੂਰ ਆਪਣੇ ਮੂੰਹ ਤੋਂ ਇਕਰਾਰ ਕਰੋ ਕਿ ਮੈਂ ਇਸ ਬਰਕਤ ਨੂੰ ਲੈਣਾ ਆ, ਮੈਂ ਇਸ ਸ਼ਬਦ ਨੂੰ ਲੈਣਾ ਆ, ਔਰ ਪ੍ਰਭੂ ਤੁਹਾਡੇ ਇਸ ਸ਼ਬਦ ਨੂੰ ਪੂਰਾ ਕਰੇ ਤੇ ਮੈਂ ਗਵਾਹੀ ਲੈ ਕੇ ਆਵਾਂ। ਇੱਕ ਵੇਲਾ ਹੁੰਦਾ ਸਪਿਰਚੁਅਲ ਰੈਲਮ ਦੇ ਵਿੱਚ, ਇੱਕ ਟਾਈਮ ਹੁੰਦਾ ਆ, ਇਹ ਟਾਈਮ ਹਰ ਕਿਸੇ ਦੀ ਪਕੜ 'ਚ ਨਹੀਂ ਆਉਂਦਾ। ਔਰ ਯਾਦ ਰੱਖਿਓ, ਜਦੋਂ ਇੱਕ ਵਾਰੀ ਇਹ ਟਾਈਮ ਨਿਕਲ ਜਾਵੇ, ਤੁਸੀਂ ਇਹਦੇ ਪਿੱਛੇ ਭਾਵੇਂ ਲੱਖ ਦੌੜ ਲਾ ਲਵੋ, ਕਦੀ ਉਹ ਮੁੜ ਕੇ ਨਹੀਂ ਆਉਂਦੀ। ਸਮਾਂ ਜਿਹੜਾ ਲੰਘ ਜਾਂਦਾ ਕਦੀ ਨਹੀਂ ਮੁੜ ਕੇ ਆਉਂਦਾ।